ਇੱਕ ਵਾਰੀ ਪਿਛਲੇ ਹਫਤੇ ਆਇਆ, ਮੇਰੀ ਜਿਹੜੀ ਬੈਕ ਪੇਨ ਆ ਉਹ ਜਮਾਂ ਜ਼ੀਰੋ ਹੋ ਗਈ। ਹਾਂ, ਜਿਹੜਾ ਮੇਰਾ ਆਹ ਚੂਲਾ ਗਾ, ਇਹ ਟੁੱਟ ਗਿਆ ਸੀਗਾ 2-3 ਸਾਲ ਪਹਿਲਾਂ, ਉਹ 'ਚ ਹੁਣ ਪੇਨ ਹੈਗੀ ਆ। ਤੁਹਾਨੂੰ ਮੈਂ ਐਵੇਂ ਕਹਾਂ, ਮੈਂ ਇੱਕ ਵਾਰ 'ਚ ਹੀ ਠੀਕ ਹੋ ਗਿਆ, ਮੈਂ ਪੜਾਕੇ ਫੋਕੇ ਪੜਾਕੇ ਮਾਰੀ ਜਾਵਾਂ, ਹਨਾ। ਅੱਜ ਮੈਂ ਆਇਆ ਇਲਾਜ ਕਰਾਉਣਾ, ਨਾਲ ਸੋਚਿਆ ਵੀਡੀਓ ਬਣਾ ਲਈਏ, ਜਿੱਥੇ ਮੈਂ ਠੀਕ ਹੋਊਂਗਾ ਉੱਥੇ ਤੁਸੀਂ ਵੀ ਹੋ ਜਾਓਗੇ। ਜਿਨ੍ਹਾਂ ਨੂੰ ਕੋਈ ਬਾਬੇ ਨੇ ਸਭ ਨੂੰ ਠੀਕ ਕਰੇ ਜਿਨ੍ਹਾਂ ਨੂੰ ਕੋਈ ਤਕਲੀਫ ਆ। ਤੇ ਦੋ ਕੁ ਬਾਈ ਮੈਨੂੰ ਟੱਕਰੇ ਵੀ ਮੇਥੋਂ ਮੂਹਰੇ, ਦੋ ਕੁ ਇੱਥੇ ਬੈਠੇ ਸੀਗੇ, ਦੋ ਕੁ ਅੰਦਰ ਟਰੀਟਮੈਂਟ ਕਰਾ ਰਹੇ ਸੀ। ਉਹਨਾਂ ਤੋਂ ਆਪਾਂ ਪੁੱਛਿਆ, ਬਾਈਆਂ ਨੇ ਹਿੱਕ ਥਾਪੜ ਕੇ ਜਿਹੜੀ ਗੱਲ ਕਹੀ ਵੀ ਬਾਈ ਅਸੀਂ ਠੀਕ ਹੋਏ ਆ। ਬੇਨਤੀ ਆ, ਜਿਹੜੇ ਵੀ ਠੀਕ ਹੋਏ ਨੇ ਉਹ ਵੀ ਕਮੈਂਟ ਕਰਕੇ ਦੱਸਿਓ, ਜਿਹੜੇ ਨਹੀਂ ਹੋਏ ਉਹ ਵੀ। ਪਰ ਬਾਈ ਬਣ ਕੇ ਜਿਹੜੇ ਲੱਗਦੇ ਨੇ ਮੇਰੇ ਤੇ ਜਾਂ ਇਹਨਾਂ ਤੇ, ਉਹ ਥੋੜ੍ਹਾ ਜਿਹਾ ਗੁਰੇਜ਼ ਕਰਿਆ ਕਰੋ, ਕਿਰਪਾ ਕਰਿਆ ਕਰੋ। ਮੈਂ ਬਾਹਲੇ ਦੇਖੇ ਨੇ, ਡਾਕਟਰ ਸਾਹਿਬ ਨੂੰ ਪੁੱਛਿਆ ਵੀ ਆ, ਉਹ ਇਹਨਾਂ ਦੇ ਬਾਰ ਮੂਰ ਦੀ ਵੀ ਨਹੀਂ ਲੰਘੇ ਹੁੰਦੇ, ਉਹ ਕਰੀ ਜਾਣਗੇ ਜੀ ਇਹ ਐਂ ਆ ਜੀ, ਇਹ ਐਂ ਆ ਜੀ, ਇਹ ਐਂ ਆ ਜੀ। ਬਾਈ ਤੁਸੀਂ ਮਿਹਨਤ ਕਰੋ ਵੀਰ ਬਣ ਕੇ। ਹਾਂ, ਜਿਹੜਾ ਠੀਕ ਨਹੀਂ ਹੋਇਆ ਇਲਾਜ ਕਰਾਉਣਾ ਆ, ਉਹ ਕਹੇ, ਉਹ ਸੋਹਣਾ ਲੱਗਦਾ ਹੈਗਾ, ਕਿਉਂਕਿ 100 ਬੰਦੇ ਚੋਂ 100 ਕਿਤੇ ਵੀ ਠੀਕ ਨਹੀਂ ਹੁੰਦਾ ਹੁੰਦਾ। ਵੱਡੀ ਸਫਲਤਾ ਕੀ ਹੁੰਦੀ ਆ ਜੇ 100 ਚੋਂ 60 ਠੀਕ ਹੋ ਜਾਣ। ਅੱਛਾ, ਮੈਂ ਇੰਨਾ ਕੁ ਮੈਨੂੰ ਪਤਾ ਵੀ ਇਹਨਾਂ ਕੋਲੇ 100 ਚੋਂ 80 ਠੀਕ ਹੁੰਦੇ ਨੇ, 20% ਹਰ ਜਗ੍ਹਾ ਤੇ ਕਮੀ ਰਹਿੰਦੀ ਹੁੰਦੀ ਆ, ਹਨਾ ਜੀ?
ਜੀ।
ਤੁਹਾਡੀ ਕੋਸ਼ਿਸ਼ ਤਾਂ ਹੁੰਦੀ ਹੈ ਵੀ 100 ਦੇ 100 ਕਰੀਏ।
ਅਸੀਂ ਦੱਸਦੇ ਹਾਂ ਜੀ, ਅਸੀਂ ਕੋਸ਼ਿਸ਼ ਸਾਡੀ ਨਹੀਂ ਹਰੇਕ ਦੀ ਹੁੰਦੀ ਆ। ਜੇ ਹੁਣ ਅਸੀਂ ਪੇਸ਼ੈਂਟ 'ਤੇ ਪੂਰਾ ਜ਼ੋਰ ਲਾਵਾਂਗੇ, ਜਿੰਦ ਜਾਨ ਦੀ ਮਿਹਨਤ ਲਾਵਾਂਗੇ, ਤਾਂ ਹੀ ਸਾਡਾ ਕੰਮ ਚੱਲਣਾ ਜੀ।
ਬਿਲਕੁਲ ਜੀ।
ਜੇ ਅਸੀਂ ਵੈਸੇ ਹੀ ਲੋਕਾਂ ਨੂੰ ਲੁੱਟਣ ਲੱਗ ਗਏ, ਕਿੰਨਾ ਕੁ ਚਿਰ ਲੁੱਟ ਲਾਂਗੇ?
ਹਾਂ, 10 ਦਿਨ, 10 ਮਹੀਨੇ, 20 ਮਹੀਨੇ,
10 ਦਿਨ, ਮਹੀਨੇ, ਸਾਲ, ਉਦੋਂ ਬਾਅਦ ਤਾਂ ਨਹੀਂ।
ਫਿਰ ਤਾਂ ਝੁੱਗਾ ਚੌੜ ਹੋ ਜੂ,
ਅਸੀਂ ਹਰੇਕ ਬੰਦਾ ਅੱਜ ਦੇ ਡੇਟ 'ਚ ਮਿਹਨਤ ਨਾਲ ਹੀ ਮੂਹਰੇ ਜਾ ਸਕਦਾ ਜੀ।
ਦੁਖੀ ਹੈ। ਹੂੰ
ਸਾਡੀ ਜਿਹੜੀ ਮਿਹਨਤ ਆ, ਅਸੀਂ ਪ੍ਰੋਪਰ ਜ਼ੋਰ ਲਾਉਂਦੇ ਹਾਂ ਪੂਰਾ, ਠੀਕ ਆ, ਪੂਰਾ ਠੀਕ ਕਰਨ ਦੀ ਜ਼ੋਰ ਲਾਉਂਦੇ ਹਾਂ।
ਹੂੰ ਠੀਕ ਕਰਨ ਲਈ।
ਬਾਕੀ ਪਰਮਾਤਮਾ ਦੀ ਵੀ ਹੁੰਦੀ ਆ।
ਅੱਛਾ, ਗੱਲ ਇੰਨੀ ਕੁ ਆ ਵੀ ਬਾਈ ਇੱਕ ਮਰੀਜ਼ ਤੇ ਲਾ ਦਿੰਦੇ ਨੇ ਇਹ ਘੰਟੇ ਦੇ ਨੇੜੇ ਤੇੜੇ, ਪੌਣਾ ਘੰਟਾ ਤਾਂ ਲੱਗਦਾ ਹੀ ਲੱਗਦਾ ਬਾਈ। ਇੰਨਾ ਟਾਈਮ ਲਾਉਂਦੇ ਨੇ, ਲੈਂਦੇ ਨੇ ਅਗਲੇ ਤੋਂ 300 ਰੁਪਈਆ। ਉਸ ਤੋਂ ਬਾਅਦ ਜੇ ਮਾੜੀ ਮੋਟੀ ਦਵਾਈ ਦੀ ਲੋੜ ਆ ਤਾਂ ਇਹ ਸਾਰੀ ਆਯੁਰਵੈਦਿਕ ਦੇਸੀ ਦਵਾਈਆਂ ਦਿੰਦੇ ਨੇ, ਤੇ ਉਹ ਵੀ ਦਵਾਈਆਂ ਸਾਡੇ ਮਤਲਬ ਕਿ ਸਾਈਡ ਇਫੈਕਟ ਉਹਨਾਂ ਦਾ ਕੋਈ ਨਹੀਂ, ਫਾਇਦੇ ਉਹਨਾਂ ਦੇ ਬਹੁਤ ਨੇ। ਬਾਕੀ ਮੈਂ ਤੁਹਾਡਾ ਬਾਹਲਾ ਸਮਾਂ ਨਹੀਂ ਲਊਂਗਾ, ਮੈਂ ਆਪਦੇ ਟਰੀਟਮੈਂਟ ਦੇ ਕਲਿੱਪ ਲਏ ਨੇ, ਉਹ ਵਿੱਚ ਐਡ ਕਰੂੰਗਾ, ਤੁਸੀਂ ਵੀ ਦੇਖ ਲਿਓ ਭਾਈ ਸੱਚੀਓ ਪੈਰਾਂ ਨੂੰ ਫੜਦੇ ਨੇ। ਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਇਹ ਵੀਡੀਓ ਬਹੁਤ ਦੇ ਫਾਇਦੇ ਵਾਲੀ ਹੈਗੀ। ਧੰਨਵਾਦ ਡਾਕਟਰ ਸਾਹਿਬ, ਤੁਹਾਡਾ ਕੀਮਤੀ ਸਮਾਂ ਦਿੱਤਾ। ਧੰਨਵਾਦ ਦਰਸ਼ਕੋ, ਤੁਹਾਡਾ ਜਿਹੜਾ ਇੰਨਾ ਪਿਆਰ ਦਿੰਦੇ ਹੋ ਜੀ। ਸਤਿ ਸ਼੍ਰੀ ਅਕਾਲ।